22 ਪਿੰਡਾਂ ਨੂੰ ਅਸੀਂ 83 ਲੱਖ ਦੀ ਅਮਾਉਂਟ ਦੇ ਜਿਹੜੇ ਚੈੱਕ ਨੇ ਹੁਣ ਜਿਹੜੇ ਦਿੱਤੇ ਨੇ, ਔਰ ਸ਼ਾਮ ਨੂੰ ਕੁਝ ਜਿਹੜੇ ਪੰਚਾਇਤਾਂ ਨੇ ਉਹਨਾਂ ਨੂੰ ਸ਼ਾਮ ਨੂੰ ਜਿਹੜਾ ਹੈ ਪਟਿਆਲੇ ਚੈੱਕ ਦਿੱਤੇ ਜਾਣਗੇ। ਇਹ ਪਿੰਡਾਂ ਦੇ ਵਿਕਾਸ ਦੇ ਜਿਹੜੇ ਕੰਮਕਾਰ ਕਰਨ ਵਾਲੇ ਨੇ, ਉਹਨਾਂ ਵਾਸਤੇ ਅਮਾਉਂਟ ਹੈ ਜਿਹੜੀ ਉਹ ਜਾਰੀ ਕੀਤੀ ਗਈ।
ਰੰਗਲੇ ਪੰਜਾਬ ਦੇ ਜਿਹੜੇ ਪੈਸੇ ਨੇ, ਉਹਨਾਂ ਦੇ ਜਿਹੜੇ ਚੈੱਕ ਨੇ, ਉਹ ਮੰਤਰੀ ਸਾਹਿਬ ਪਹੁੰਚਣ ਵਾਲੇ ਨੇ। ਉਹ ਆਪਣੇ ਹੱਥਾਂ ਨਾਲ ਇਹਨਾਂ ਸਰਪੰਚ ਸਾਹਿਬਾਨਾਂ ਨੂੰ, ਪੰਚਾਇਤਾਂ ਨੂੰ ਹੈਂਡਓਵਰ ਕਰਨਗੇ।
ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ, ਜੋ ਕਿ ਪੰਜਾਬ ਨੂੰ ਅੱਗੇ ਲਿਜਾਣ ਦੀ ਪਹਿਲਾਂ ਤੋਂ ਵੀ ਗੱਲ ਕਰਦੇ ਆ ਰਹੇ ਨੇ, ਉਸ ਦੇ ਮੁਤਾਬਕ ਜੋ ਉਹਨਾਂ ਨੇ ਵਾਅਦੇ ਕੀਤੇ ਸੀ, ਉਹ ਵਾਅਦੇ ਹੌਲੀ ਹੌਲੀ ਸਟੈਪ ਬਾਈ ਸਟੈਪ ਪੂਰੇ ਕਰਨ ਜਾ ਰਹੇ ਨੇ।
ਆ ਜਿਹੜਾ ਹੁਣ ਸਾਲ ਚੜ੍ਹਨਾ, ਇਹ ਇਲੈਕਸ਼ਨ ਈਅਰ ਹੁੰਦਾ, ਇਹਦੇ ਵਿੱਚ ਹੋਰ ਵੀ ਜਿਹੜੇ ਕੰਮ ਹੈ ਪੂਰੀ ਸਪੀਡ ਨਾਲ ਹੈ ਜਿਹੜੇ ਹੋਣ।
ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਵੀ ਉਹਨਾਂ ਨੇ ਪੰਚਾਇਤਾਂ ਨੂੰ ਗੱਫੇ ਦੇ ਕੇ ਉਹਨਾਂ ਦਾ ਜਿਹੜਾ ਪਿੰਡ ਦਾ ਵਿਕਾਸ ਹੈ, ਉਹਦੇ ਕਰਨ ਵਾਸਤੇ ਜਿਹੜੀਆਂ ਗ੍ਰਾਂਟਾਂ ਨੇ ਉਹ ਜਾਰੀ ਕੀਤੀਆਂ ਨੇ।
ਅੱਜ ਅਸੀਂ ਇੱਥੇ SAMANA ਮਾਰਕੀਟ ਕਮੇਟੀ ਵਿਖੇ ਚੇਅਰਮੈਨ ਗੱਜੂ ਮਾਜਰਾ ਸਾਹਿਬ, ਸਾਡੇ ਪਿੰਡਾਂ ਦੇ ਸਰਪੰਚ ਸਾਹਿਬ ਆਏ ਹੋਏ ਨੇ ਸਾਰੇ। 22 ਪਿੰਡਾਂ ਨੂੰ ਅਸੀਂ 83 ਲੱਖ ਦੀ ਅਮਾਉਂਟ ਦੇ ਜਿਹੜੇ ਚੈੱਕ ਨੇ ਹੁਣ ਜਿਹੜੇ ਦਿੱਤੇ ਨੇ, ਔਰ ਸ਼ਾਮ ਨੂੰ ਕੁਝ ਜਿਹੜੇ ਪੰਚਾਇਤਾਂ ਨੇ ਉਹਨਾਂ ਨੂੰ ਸ਼ਾਮ ਨੂੰ ਜਿਹੜਾ ਹੈ ਪਟਿਆਲੇ ਚੈੱਕ ਦਿੱਤੇ ਜਾਣਗੇ। ਇਹ ਪਿੰਡਾਂ ਦੇ ਵਿਕਾਸ ਦੇ ਜਿਹੜੇ ਕੰਮਕਾਰ ਕਰਨ ਵਾਲੇ ਨੇ, ਉਹਨਾਂ ਵਾਸਤੇ ਅਮਾਉਂਟ ਹੈ ਜਿਹੜੀ ਉਹ ਜਾਰੀ ਕੀਤੀ ਗਈ ਹੈ।
ਕਿੰਨੀ ਕੁ ਹੁਣ ਤੱਕ ਜਿਹੜੀ ਅਮਾਉਂਟ ਹੈ ਜੀ ਆ ਚੁੱਕੀ ਹੈ?
ਦੇਖੋ ਜੀ, ਮੈਨੂੰ ਜੇ ਹਲਕੇ ਸਮਾਣੇ ਦੀ ਮੈਂ ਗੱਲ ਕਰਾਂ ਤਾਂ ਦੋਨੋਂ ਪਟਿਆਲਾ ਔਰ SAMANA ਬਲਾਕ ਲਾ ਕੇ 150 ਤੋਂ 200 ਕਰੋੜ ਦੇ ਤਕਰੀਬਨ ਕੰਮ ਨੇ ਜਿਹੜੇ ਉਹ ਹੋ ਚੁੱਕੇ ਨੇ ਵੱਖ-ਵੱਖ ਪਿੰਡਾਂ ਦੇ, ਸ਼ਹਿਰ ਦੇ ਆਪਾਂ ਜੇ ਸਾਰਾ ਲਾਈਏ। ਔਰ ਆ ਜਿਹੜਾ ਹੁਣ ਸਾਲ ਚੜ੍ਹਨਾ, ਇਹ ਇਲੈਕਸ਼ਨ ਈਅਰ ਹੁੰਦਾ, ਇਹਦੇ ਵਿੱਚ ਹੋਰ ਵੀ ਜਿਹੜੇ ਕੰਮ ਹੈ ਪੂਰੀ ਸਪੀਡ ਨਾਲ ਹੈ ਜਿਹੜੇ ਹੋਣਗੇ।
ਅੱਜ ਜਿਹੜੇ ਸਾਡੇ 22 ਪਿੰਡ ਸਾਡੇ ਪਟਿਆਲੇ ਬਲਾਕ ਦੇ ਨੇ, ਉਹਨਾਂ ਨੂੰ ਸਰਪੰਚ ਸਾਹਿਬਾਨਾਂ ਨੂੰ ਅੱਜ ਜਿਹੜੇ ਮੰਤਰੀ ਸਾਹਿਬ ਵੱਲੋਂ ਪੰਜਾਬ ਰੰਗਲੇ ਪੰਜਾਬ ਦੇ ਜਿਹੜੇ ਪੈਸੇ ਨੇ, ਉਹਨਾਂ ਦੇ ਜਿਹੜੇ ਚੈੱਕ ਨੇ, ਉਹ ਮੰਤਰੀ ਸਾਹਿਬ ਪਹੁੰਚਣ ਵਾਲੇ ਨੇ। ਉਹ ਆਪਣੇ ਹੱਥਾਂ ਨਾਲ ਇਹਨਾਂ ਸਰਪੰਚ ਸਾਹਿਬਾਨਾਂ ਨੂੰ, ਪੰਚਾਇਤਾਂ ਨੂੰ ਹੈਂਡਓਵਰ ਕਰਨਗੇ, ਜਿਨ੍ਹਾਂ ਦੇ ਵਿੱਚ ਕੋਈ 83 84 ਲੱਖ ਰੁਪਈਆ ਜਿਹੜਾ ਹੈਗਾ, ਉਹ ਪੰਚਾਇਤਾਂ ਨੂੰ ਇੱਥੇ ਆਪਣਾ ਮਾਰਕੀਟ ਕਮੇਟੀ SAMANA ਦੇ ਵਿੱਚ ਬੁਲਾ ਕੇ ਵੰਡਿਆ ਜਾ ਰਿਹਾ। ਅਤੇ ਕੁਛ ਅਸੀਂ 3 ਵਜੇ ਜਿਹੜਾ ਹੋਰ ਪੈਸਾ ਆਇਆ ਹੈਗਾ, ਉਹ ਵੀ ਅਸੀਂ 3 ਵਜੇ ਉਹ BDO ਦਫ਼ਤਰ ਪਟਿਆਲੇ ਜਾ ਕੇ ਮੰਤਰੀ ਸਾਹਿਬ ਉਹ ਵੀ ਵੰਡਣਗੇ। ਉਹਨਾਂ ਦੇ ਚੈੱਕ ਵੀ ਅੱਜ ਨੇ ਜਿਹੜੇ ਤਿਆਰ ਹੋ ਰਹੇ ਨੇ। ਤਕਰੀਬਨ ਤਕਰੀਬਨ 5 ਕਰੋੜ ਰੁਪਈਆ ਅੱਜ ਜਿਹੜਾ ਮੰਤਰੀ ਸਾਹਿਬ ਲੋਕਾਂ ਨੂੰ ਜਾਂ ਪੰਚਾਇਤਾਂ ਨੂੰ ਹੈਂਡਓਵਰ ਕਰਨਗੇ। ਉਹਨਾਂ ਦਾ ਜਿਹੜਾ ਵਿਕਾਸ ਹੈ ਖੜ੍ਹਾ ਸੀਗਾ, ਉਹ ਚਲਾਉਣ ਵਾਸਤੇ, ਤੇਜ਼ੀ ਲਿਆਉਣ ਵਾਸਤੇ ਉਹ ਫੰਡ ਹੈ ਜਿਹੜਾ ਉਹ ਚੇਤਨ ਸਿੰਘ ਜੌੜਾ ਮਾਜਰਾ ਜੀ, ਉਹ ਆਪਣੇ ਹੱਥਾਂ ਨਾਲ ਦੇਣਗੇ। ਅਤੇ ਮੈਂ ਖਾਸ ਕਰਕੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਵੀ ਉਹਨਾਂ ਨੇ ਪੰਚਾਇਤਾਂ ਨੂੰ ਗੱਫੇ ਦੇ ਕੇ ਉਹਨਾਂ ਦਾ ਜਿਹੜਾ ਪਿੰਡ ਦਾ ਵਿਕਾਸ ਹੈ ਉਹਦੇ ਕਰਨ ਵਾਸਤੇ ਜਿਹੜੀਆਂ ਗ੍ਰਾਂਟਾਂ ਨੇ ਉਹ ਜਾਰੀ ਕੀਤੀਆਂ ਨੇ। ਅਤੇ ਮੈਂ ਸਾਰੀ ਕੈਬਨਿਟ ਦਾ ਵੀ ਧੰਨਵਾਦ ਕਰਦਾ ਵੀ ਉਹਨਾਂ ਨੇ ਵੀ, ਅਤੇ MLA ਸਾਹਿਬਾਨਾਂ ਦਾ ਸਾਰਿਆਂ ਦਾ ਧੰਨਵਾਦ ਜਿਹੜਾ ਨੇ ਰਲ ਮਿਲ ਕੇ ਪੰਜਾਬ ਨੂੰ ਅੱਗੇ ਵਧਾਉਣ ਵਾਸਤੇ ਜਿਹੜਾ ਹੁਣ ਤੱਕ ਵਿਕਾਸ ਨਹੀਂ ਹੋਇਆ ਸੀ ਉਹ ਵਿਕਾਸ ਕਰਾਉਣ ਵਾਸਤੇ ਬਹੁਪੱਖੀ ਉਹਦੇ ਲਈ ਯੋਗਦਾਨ ਹੈ ਜਿਹੜਾ MLA ਸਾਹਿਬਾਨਾਂ ਨੇ ਆਪੋ ਆਪਣੇ ਹਲਕਿਆਂ ਵਾਸਤੇ ਪਾਇਆ। ਇਸੇ ਤਰ੍ਹਾਂ ਅਸੀਂ ਸਾਡੇ ਸਾਬਕਾ ਮੰਤਰੀ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੂੰ 5 ਕਰੋੜ ਰੁਪਈਆ ਮਿਲਿਆ। ਉਹ 5 ਕਰੋੜ ਰੁਪਈਏ ਦੇ ਵਿੱਚੋਂ ਅੱਜ ਵਿਕਾਸ ਦੇ ਜਿਹੜੇ ਚੈੱਕ ਨੇ ਉਹ ਪਿੰਡਾਂ ਨੂੰ, ਪੰਚਾਇਤਾਂ ਨੂੰ ਸੌਂਪੇ ਜਾਣਗੇ।
ਇੱਕ ਪਿੰਡ ਨੂੰ ਮਤਲਬ ਕਿੰਨੀ ਰਕਮ ਦਿੱਤੀ ਜਾ ਰਹੀ ਹੈ?
ਇੱਕ ਪਿੰਡ ਨੂੰ ਜੀ 5 ਲੱਖ ਤੋਂ ਲੈ ਕੇ ਤਕਰੀਬਨ ਕੋਈ 10 ਲੱਖ, ਕਿਸੇ ਨੂੰ 15 ਲੱਖ ਰੁਪਈਆ ਜਿਹੜਾ ਹੈਗਾ ਉਹ ਮਿਲਣਾ ਹੈਗਾ।
ਪਿੰਡ ਦੇ ਵਿੱਚ ਕਿਹੜੀ ਕਿਹੜੀ ਥਾਵਾਂ ਦੇ ਉੱਤੇ ਇਹ ਰਕਮ ਖਰਚੀ ਜਾਏਗੀ?
ਇਹ ਅੱਡੋ ਅੱਡ ਇਹਨਾਂ ਦੇ ਜੀ, ਜਿਸ ਵੀ ਸਰਪੰਚ ਸਾਹਿਬਾਨ ਨੂੰ ਲੋੜ ਸੀ, ਕੋਈ ਕਿਸੇ ਨੂੰ ਗਲੀਆਂ ਦੀ ਲੋੜ ਸੀ, ਕਿਸੇ ਨੂੰ ਛੱਪੜਾਂ ਦੀ ਲੋੜ ਸੀ, ਕਿਸੇ ਨੂੰ ਕੋਈ ਹੋਰ ਕੋਈ ਧਰਮਸ਼ਾਲਾ ਦੀ ਲੋੜ ਸੀ, ਉਹ ਇਹਨਾਂ ਦੇ ਅੱਡੋ ਅੱਡ ਜਿਹੜੇ ਹੈਗੇ ਨੇ ਮਤੇ ਪਏ ਹੋਏ ਨੇ, ਉਹਨਾਂ ਦਾ ਜਿਹੜਾ ਐਸਟੀਮੇਟ ਲੱਗ ਕੇ ਗਿਆ ਵਿਆ ਉਹਨਾਂ ਨੂੰ ਉਹਨਾਂ ਨੇ ਪੈਸੇ ਨੇ, ਜਿਹੜੇ ਐਸਟੀਮੇਟ ਲੱਗ ਕੇ ਗਏ ਨੇ ਉਹਨਾਂ ਨੂੰ ਉਹਨਾਂ ਨੇ ਪੈਸੇ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹਾਂਜੀ, ਜੋ ਕਿ punjab sarkar ਵੱਲੋਂ ਸਾਡੇ CM ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੋ ਕਿ ਪੰਜਾਬ ਨੂੰ ਅੱਗੇ ਲਿਜਾਣ ਦੀ ਪਹਿਲਾਂ ਤੋਂ ਵੀ ਗੱਲ ਕਰਦੇ ਆ ਰਹੇ ਨੇ, ਉਸ ਦੇ ਮੁਤਾਬਕ ਜੋ ਉਹਨਾਂ ਨੇ ਵਾਅਦੇ ਕੀਤੇ ਸੀ ਉਹ ਵਾਅਦੇ ਹੌਲੀ ਹੌਲੀ ਸਟੈਪ ਬਾਈ ਸਟੈਪ ਪੂਰੇ ਕਰਨ ਜਾ ਰਹੇ ਨੇ। ਅਤੇ ਕੁਝ ਦਿਨ ਪਹਿਲਾਂ ਜੋ ਕਿ ਟੈਂਕੀਆਂ ਨੇ ਪਾਣੀ ਵਾਲੀਆਂ, ਉਹਨਾਂ ਦੇ ਵਾਸਤੇ ਵੀ 3 ਲੱਖ ਰੁਪਏ ਦੀ ਗ੍ਰਾਂਟ ਸਾਡੇ ਪਿੰਡ ਸੁਲਤਾਨਪੁਰ ਦਿੱਤੀ ਗਈ ਹੈ। ਅਤੇ ਅੱਜ ਰੰਗਲੇ ਪੰਜਾਬ ਵੱਲੋਂ ਅਤੇ ਉਹਦੇ 5 ਲੱਖ ਰੁਪਈਆ ਅੱਜ ਸਾਡੇ ਪਿੰਡ ਨੂੰ ਫੇਰ ਦਿੱਤਾ ਜਾ ਰਿਹਾ। ਸੋ ਇਸ ਕਰਕੇ ਮੈਂ ਮੰਤਰੀ ਸਾਹਿਬ ਜੀ ਦਾ, ਸਾਡੇ ਚੇਤਨ ਸਿੰਘ ਜੌੜਾ ਮਾਜਰਾ ਸਾਹਿਬ ਜੋ ਕੋਈ MLA ਨੇ ਮੌਕੇ ਦੇ, ਅਤੇ ਸਾਡੇ ਚੇਅਰਮੈਨ ਸਾਹਿਬ ਸਰਦਾਰ ਬਲਕਾਰ ਸਿੰਘ ਗੱਜੂ ਮਾਜਰਾ, ਇਹ ਸਾਰੇ ਹੀ ਪ੍ਰਬੰਧਕ ਨੇ ਜਿਹੜੇ ਇਹ ਪਿੰਡਾਂ ਦੇ ਵਿੱਚ ਜਾ ਜਾ ਕੇ ਜੋ ਕਿ ਵਿਕਾਸ ਲਈ ਦੇਖ ਰੇਖ ਕਰ ਰਹੇ ਨੇ, ਜੋ ਵੀ ਪੈਸੇ ਨੇ ਉਹਨਾਂ ਗ੍ਰਾਂਟਾਂ ਬਾਰੇ ਅੱਗੇ ਸਾਡੀ ਜਿਹੜੀ ਗੱਲ ਹੈ ਉਹ ਰੱਖਦੇ ਨੇ। ਸੋ ਮੈਂ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ, ਸਰਦਾਰ ਭਗਵੰਤ ਸਿੰਘ ਮਾਨ, ਸਰਦਾਰ ਚੇਤਨ ਸਿੰਘ ਜੌੜਾ ਮਾਜਰਾ ਸਾਹਿਬ, ਸਾਡੇ ਚੇਅਰਮੈਨ ਸਾਹਿਬ ਸਰਦਾਰ ਬਲਕਾਰ ਸਿੰਘ ਅਤੇ ਜਿੰਨੀ ਵੀ ਇਹਨਾਂ ਦਾ ਸਟਾਫ ਹੈ ਸਾਰਾ ਮਿਹਨਤੀ ਨੇ, ਬੜੀ ਮਿਹਨਤ ਦੇ ਨਾਲ ਸਾਰੇ ਕਾਰਜ ਕਰ ਰਹੇ ਨੇ। ਸੋ ਇਸੇ ਤਰ੍ਹਾਂ ਸਾਨੂੰ ਉਮੀਦਾਂ ਨੇ ਕਿ ਅੱਗੇ ਵਾਸਤੇ ਵੀ ਹੋਰ ਵੀ ਕਰਦੇ ਰਹਿਣਗੇ। ਜੋ ਵੀ ਪਿੰਡਾਂ ਨੂੰ, ਪੰਚਾਇਤਾਂ ਨੂੰ ਲੋੜ ਹੈ ਉਹਦੇ ਮੁਤਾਬਕ ਅੱਗੇ ਵਾਸਤੇ ਵੀ ਸਾਨੂੰ ਬਹੁਤ ਵੱਡੀਆਂ ਆਸਾਂ ਨੇ ਇਹਨਾਂ 'ਤੇ।
ਤੁਹਾਡੇ ਪਿੰਡ ਦੀ ਪੰਚਾਇਤ ਵੱਲੋਂ ਤੇ ਤੁਹਾਡੇ ਵੱਲੋਂ ਕਿੰਨੀ ਦੇਰ ਪਹਿਲੇ ਮਤਾ ਪਾਇਆ ਗਿਆ ਸੀ?
ਮਤਾ ਪਾਏ ਨੂੰ ਤਾਂ ਜੇ ਕੋਈ ਬਹੁਤਾ ਟਾਈਮ ਨਹੀਂ ਹੋਇਆ, ਤਕਰੀਬਨ 2-3 ਕੁ ਮਹੀਨੇ ਹੀ ਹੋਏ ਨੇ।
ਮਤਲਬ ਬਹੁਤ ਜਲਦੀ।
ਬਹੁਤ ਜਲਦੀ ਮਤਲਬ ਕਿ ਸੱਤਾ ਦੇ ਵਿੱਚ ਆ ਰਿਹਾ ਕੰਮ ਅਤੇ ਬਹੁਤ ਹੀ ਸਾਨੂੰ ਮਿਹਨਤ ਨਹੀਂ ਕਰਨੀ ਪਈ।
ਕਿੰਨੀ ਗ੍ਰਾਂਟ ਪਹੁੰਚੀ ਤੁਹਾਡੇ ਤੱਕ?
ਸਾਡੇ ਤੱਕ, ਮੇਰੇ ਤੱਕ 3 ਲੱਖ ਇੱਕ ਰੁਪਈਆ ਇੱਕ ਆ ਗਿਆ ਅਤੇ 5 ਲੱਖ ਰੁਪਈਆ ਇੱਕ ਆ ਗਿਆ।
ਇਹ ਕਿਸ ਚੀਜ਼ ਦੇ ਉੱਤੇ ਖਰਚੇ ਜਾਣਗੇ ਤੁਹਾਡੇ ਪਿੰਡ ਦੇ?
ਜੋ ਕਿ ਪਿੰਡ ਦੇ ਵਿਕਾਸ ਨੇ ਤੇ ਕਿ ਜੋ ਸਾਡੇ ਮਤੇ ਪਾਏ ਹੋਏ ਨੇ, ਜਿਵੇਂ ਕਿ ਇੱਕ ਆਂਗਣਵਾੜੀ ਹੋਣ ਵਾਲੀ ਹੈ ਸਾਡੇ ਪਿੰਡ ਅਤੇ ਇੱਕ ਛੋਟਾ ਛੱਪੜ ਹੈ ਸਾਡੇ, ਉਹ ਵੀ ਹੋਣ ਵਾਲਾ ਅਤੇ ਕੁਝ ਗਲੀਆਂ ਨਾਲੀਆਂ ਨੇ, ਉਹ ਵੀ ਹੋਣ ਵਾਲੇ ਨੇ। ਇੱਕ ਪਿੰਡ ਦਾ ਬੱਸ ਅੱਡਾ ਜਿਹੜਾ ਬਣਾਉਣਾ ਅਸੀਂ ਨੇ, ਉਹਦੇ ਵਾਸਤੇ।
ਅੱਗੇ ਤੋਂ ਕੀ ਉਮੀਦ ਰੱਖਦੇ ਹੋ ਆਮ ਆਦਮੀ ਪਾਰਟੀ?
ਉਮੀਦਾਂ ਤਾਂ ਬਹੁਤ ਵੱਡੀਆਂ ਨੇ ਜੀ, ਬਾਕੀ ਦੇਖੋ ਸਮੇਂ ਦੇ ਮੁਤਾਬਕ ਸਾਰਾ ਕੁਝ ਬਦਲਦਾ ਜਾਣਾ, ਸਹੀ ਹੋਵੇਗਾ ਜੋ ਹੋਵੇਗਾ। ਸਾਨੂੰ ਬਹੁਤ ਵੱਡੀਆਂ ਆਸਾਂ ਨੇ ਜੀ।